ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਦੀਆਂ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਇਹਨੂੰ ਥਾਲ ਕਹਿੰਦੇ ਨੇ। ਇਹ ਥਾਲ ਪਿੱਤਲ ਦੀ ਧਾਤ ਦਾ ਬਣਿਆ ਹੋਇਆ ਤੇ ਘਰਾਂ ਦੀਆਂ ਰਸੋਈਆਂ ਵਿੱਚ ਵਰਤਿਆ ਜਾਂਦਾ ਸੀ। ਪੁਰਾਣੇ ਪੰਜਾਬ ਵਿੱਚ ਜੋ ਰੋਟੀ ਪਰੋਸਣ ਵਾਲੇ ਭਾਂਡੇ ਹੁੰਦੇ ਸੀ, ਉਹ ਸਾਰੇ ਹੀ ਮਿੱਟੀ ਦੇ ਬਣੇ ਹੁੰਦੇ ਸੀ, ਜਿਵੇਂ ਕਿ ਮਿੱਟੀ ਦੀ ਪਰਾਤ, ਮਿੱਟੀ ਦਾ ਹੀ ਤਵਾ, ਮਿੱਟੀ ਦੀਆਂ ਚਾਟੀਆਂ, ਸੋ ਮਿੱਟੀ ਦੇ ਗਲਾਸ ਹੁੰਦੇ ਸੀ, ਮਿੱਟੀ ਦੀਆਂ ਕੌਲੀਆਂ ਹੁੰਦੀਆਂ ਸੀ। ਸੋ ਉਹਨਾਂ 'ਚ ਹੀ ਖਾਣਾ ਪਰੋਸਿਆ ਜਾਂਦਾ ਸੀ। ਸੋ ਇਹਨਾਂ ਮਿੱਟੀ ਦੇ ਭਾਂਡਿਆਂ ਤੋਂ ਪਹਿਲਾਂ ਲੋਕ ਪੱਤਿਆਂ ਉੱਤੇ ਰੋਟੀ ਖਾਂਦੇ ਹੁੰਦੇ ਸਨ। ਕਈ ਇਲਾਕਿਆਂ 'ਚ ਅੱਜ ਕੱਲ੍ਹ ਵੀ ਖਾਂਦੇ ਨੇ, ਪਰ ਪਹਿਲਾਂ ਸਾਰੇ ਹੀ ਲੋਕ ਪੱਤਿਆਂ ਉੱਤੇ ਹੀ ਰੋਟੀ ਖਾਂਦੇ ਹੁੰਦੇ ਸੀ। ਫੇਰ ਮਿੱਟੀ ਦੇ ਭਾਂਡੇ ਆ ਗਏ ਤੇ ਉਸ ਤੋਂ ਬਾਅਦ ਇਹ ਪਿੱਤਲ ਦੇ ਥਾਲ ਆ ਗਏ ਸੀ। ਫਿਰ ਇਹਨਾਂ ਵਿੱਚ ਰੱਖ ਕੇ ਰੋਟੀ ਖਾਣ ਲੱਗ ਗਏ ਲੋਕ। ਸੋ ਜੇ ਇਹ ਪਿੱਤਲ ਦੇ ਭਾਂਡੇ ਹੁੰਦੇ ਸੀ, ਇਹ ਪਿੱਤਲ ਦੇ ਭਾਂਡੇ ਰਸੋਈਆਂ ਵਿੱਚ ਪੰਜਾਹ ਸੱਠ ਸਾਲ ਟਿਕੇ ਰਹੇ।
ਪਰ ਜਿਹੜੇ ਇਹਨਾਂ ਪਿੱਤਲ ਦੇ ਭਾਂਡੇ ਹੁੰਦੇ ਸੀ, ਇਹਨਾਂ ਨੂੰ ਨੀਲਾ ਨੀਲਾ ਆਕਸਾਈਡ ਹੋ ਜਾਂਦਾ ਸੀ। ਜੇ ਕੋਈ ਚੀਜ਼ ਇਹਦੇ ਵਿੱਚ ਪਾਉਣੀ ਖਾਣ ਵਾਲੀ ਤਾਂ ਉਹ ਨੀਲੇ ਰੰਗ ਵਿੱਚ ਬਦਲ ਜਾਂਦੀ ਸੀ। ਇਸ ਕਰਕੇ ਫਿਰ ਇਹਨਾਂ 'ਚ ਅੰਦਰਲੇ ਪਾਸੇ ਕਲੀ ਕਰਾਉਣੀ ਪੈਂਦੀ ਸੀ ਤਾਂ ਕਿ ਖਾਣ ਵਾਲੀ ਕੋਈ ਵੀ ਵਸਤ ਨੀਲੀ ਨੀਲੀ ਨਾ ਹੋਵੇ। ਸੋ ਪਿੰਡਾਂ ਵਿੱਚ ਕਲੀ ਕਰਾਓ ਦਾ ਹੁੱਕਾ ਦੇਣ ਵਾਲੇ ਆਉਂਦੇ ਹੁੰਦੇ ਸੀ, ਜਿਨ੍ਹਾਂ ਕੋਲ ਧੁਣਖੀ ਤੇ ਇੱਕ ਭੱਠੀ ਹੁੰਦੀ, ਜਿਸ ਤੇ ਇਹਨਾਂ ਪਿੱਤਲ ਦੇ ਭਾਂਡਿਆਂ ਨੂੰ ਗਰਮ ਕਰਕੇ ਕਲੀ ਕਰਦੇ। ਫਿਰ ਸਟੀਲ ਦੇ ਬਰਤਨ ਆ ਗਏ ਤੇ ਇਹਨਾਂ ਪਿੱਤਲ ਦੇ ਭਾਂਡਿਆਂ ਨੂੰ ਲੋਕਾਂ ਨੇ ਘਰਾਂ ਚੋਂ ਨਿਕਾਲਾ ਦੇਤਾ, ਜਾਣੀ ਕਿ ਦੇਸ ਨਿਕਾਲਾ ਦੇਤਾ। ਇਹਨਾਂ ਨੂੰ ਕੱਢ ਕੇ ਕਬਾੜੀਆਂ ਦੀ ਦੁਕਾਨਾਂ ਤੇ ਪਹੁੰਚਾਤਾ ਤੇ ਇਹਦੀ ਜਗ੍ਹਾ ਸਟੀਲ ਦੇ ਜਾਂ ਪਲਾਸਟਿਕ ਦੇ ਭਾਂਡੇ ਘਰਾਂ 'ਚ ਲੈ ਆਏ। ਤੇ ਇਹ ਭਾਂਡੇ ਜੋ ਕਿ ਪਿੱਤਲ ਦੇ ਬਣੇ ਹੁੰਦੇ ਸੀ, ਬੀਤੇ ਦੀਆਂ ਬਾਤਾਂ ਬਣ ਗਏ। ਸੋ ਅੱਜ ਕੱਲ੍ਹ ਇਹ ਭਾਂਡੇ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ, ਉਹਨਾਂ ਵਿੱਚ ਦੇਖਣ ਨੂੰ ਮਿਲਦੇ ਨੇ। ਕਿਸੇ ਸਮੇਂ ਇਹ ਹਰ ਘਰ ਦੀ ਰਸੋਈ ਦਾ ਸ਼ਿੰਗਾਰ ਹੁੰਦੇ ਸੀ। ਲੋਕ ਇਹਨਾਂ ਵਿੱਚ ਹੀ ਪਾ ਕੇ ਖਾਣਾ ਖਾਂਦੇ ਤੇ ਕੱਤੀ ਕੱਤੀ ਭਾਂਡੇ ਦਾਜ ਵਿੱਚ ਵੀ ਦਿੱਤੇ ਜਾਂਦੇ ਸੀ, ਜਿਨ੍ਹਾਂ ਵਿੱਚ ਗਲਾਸ, ਕੌਲੀਆਂ, ਪਤੀਲੇ, ਗਾਗਰਾਂ ਤੇ ਹੋਰ ਬਰਤਨ ਹੁੰਦੇ।
ਅੱਜ ਕੱਲ੍ਹ ਲੋਕਾਂ ਕੋਲ ਮਹਿੰਗੇ ਮਹਿੰਗੇ ਭਾਂਡੇ ਘਰਾਂ ਵਿੱਚ ਮੌਜੂਦ ਨੇ, ਪਰ ਇਹ ਵਿਰਸੇ ਦਾ ਅੰਗ ਕਹੇ ਜਾਣ ਵਾਲੇ ਪਿੱਤਲ ਦੇ ਭਾਂਡੇ ਸਾਡੇ ਘਰਾਂ 'ਚੋਂ ਗਾਇਬ ਹੋ ਗਏ ਨੇ। ਸੋ ਦੇਖੋ ਜੀ, ਕਿੰਨਾ ਵਧੀਆ ਤਰੀਕੇ ਨਾਲ ਇਹ ਬਣਾਏ ਗਏ ਸੀ। ਦੇਖਣ ਨੂੰ ਵੀ ਕਿੰਨੇ ਖੂਬਸੂਰਤ ਲੱਗ ਰਹੇ ਨੇ। ਡਿਜ਼ਾਈਨ ਵੀ ਆਲੇ ਦੁਆਲੇ ਪਾਇਆ ਹੋਇਆ ਤੇ ਇਹਨਾਂ ਭਾਂਡਿਆਂ ਨੂੰ ਸਾਂਭਣ ਦੀ ਬਹੁਤ ਲੋੜ ਆ, ਕਿਉਂਕਿ ਇਹਨਾਂ ਵਿੱਚ ਪਾਇਆ ਭਾ ਖਾਣਾ ਸਿਹਤ ਲਈ ਨੁਕਸਾਨਦਾਇਕ ਨਹੀਂ ਹੁੰਦਾ। ਸੋ ਇਹਨਾਂ ਭਾਂਡਿਆਂ ਨੂੰ ਦੁਬਾਰਾ ਵਰਤੋਂ ਵਿੱਚ ਲਿਆਉਣਾ ਚਾਹੀਦਾ। ਸੋ ਅੱਜ ਤੁਹਾਨੂੰ ਇਹੀ ਬਰਤਨ ਦਿਖਾਉਣਾ ਸੀ। ਆਉਣ ਵਾਲੀ ਵੀਡੀਓ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਣ ਵਾਲੀ ਚੀਜ਼ ਦਿਖਾਵਾਂਗਾ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਦੇ ਰਹਿਣਾ। ਬਾਕੀ ਇੱਕ ਵਾਰ ਫੇਰ ਬੇਨਤੀ ਆ ਵੀ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੇਰਾ ਹੌਸਲਾ ਵਧੇ ਤੇ ਮੈਂ ਹੋਰ ਨਵੇਂ ਨਵੇਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦਾ ਰਹਾਂ ਤੇ ਆਪਣੇ ਵਿਰਸੇ ਨਾਲ ਜੋੜਦਾ ਰਹਾਂ। ਸੋ ਆਉਣ ਸੋ ਮਿਲਦੇ ਹਾਂ ਫਿਰ ਆਉਣ ਵਾਲੀ ਵੀਡੀਓ ਵਿੱਚ। ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ ਜੀ।